ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਸ਼ਹੂਰ ਪੰਜਾਬੀ ਸਿੰਗਰ ਤੇ ਐਕਟਰ Diljit Dosanjh, ਜਿਨ੍ਹਾਂ ਨੇ ਪੂਰੀ ਦੁਨੀਆ ਵਿੱਚ ਆਪਣਾ ਇੱਕ ਖਾਸ ਰੁਤਬਾ ਕਾਇਮ ਕੀਤਾ ਹੈ। Diljit Dosanjh ਪਹਿਲੇ India ਦੇ ਕਲਾਕਾਰ ਹਨ ਜਿਹੜੇ ਕੋਚੇਲਾ ਮਿਊਜ਼ਿਕ ਫੈਸਟੀਵਲ ਦੇ ਅੰਦਰ ਗਏ ਤੇ ਇਹਨਾਂ ਨੇ ਆਪਣੀ ਕਲਾ ਨਾਲ ਪੰਜਾਬੀਆਂ ਦਾ ਤੇ ਆਪਣੀ ਦਸਤਾਰ ਦਾ ਮਾਣ ਹੋਰ ਜ਼ਿਆਦਾ ਵਧਾਇਆ। Diljit Dosanjh ਪਹਿਲੇ ਪੰਜਾਬੀ ਕਲਾਕਾਰ ਬਣੇ ਜਿਨ੍ਹਾਂ ਨੇ ਵੈਨਕੂਵਰ BC place stadium ਦੇ ਅੰਦਰ ਸ਼ੋਅ ਕੀਤਾ ਤੇ ਉਹ ਸ਼ੋਅ ਵੀ ਕੋਈ ਛੋਟਾ ਮੋਟਾ ਨਹੀਂ ਰਿਹਾ, ਉਹ ਸ਼ੋਅ ਨੇ ਵੀ ਰਿਕਾਰਡ ਤੋੜ ਦਿੱਤੇ। ਇਸ ਸ਼ੋਅ ਦੇ ਅੰਦਰ ਕਰੀਬ 54,000 ਤੋਂ ਵੱਧ ਲੋਕ ਆਏ। Diljit Dosanjh ਦੀਆਂ ਉਪਲਬਧੀਆਂ ਤੋਂ ਬਾਅਦ ਹੁਣ ਆਪਾਂ ਗੱਲ ਕਰਾਂਗੇ ਫਿਲਮ Panjab 95 ਬਾਰੇ। ਸ਼ਹੀਦ Jaswant singh khalra ਜੀ ਦੀ ਜੀਵਨੀ ਤੇ ਬਣੀ Panjab 95 ਆਖਿਰ ਰਿਲੀਜ਼ ਕਿਉਂ ਨਹੀਂ ਕੀਤੀ ਜਾ ਰਹੀ? ਕਿਉਂ ਇਹਨੂੰ ਰਿਲੀਜ਼ ਕਰਨ ਦੇ ਵਿੱਚ ਅੜਚਨਾਂ ਪੈ ਰਹੀਆਂ ਹਨ? ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਅਸੀਂ ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰਦੇ ਰਹਿੰਦੇ ਹਾਂ। ਜੇਕਰ ਤੁਹਾਨੂੰ ਵੀ ਪੰਜਾਬ ਨਾਲ ਮੁਹੱਬਤ ਹੈ, ਉੱਜੜ ਰਹੇ ਪੰਜਾਬ ਦਾ ਦਰਦ ਹੈ, ਤਾਂ ਸਾਡੇ ਨਾਲ ਜੁੜੋ, ਸਾਡੇ ਨਾਲ ਜੁੜ ਕੇ ਆਪਣੀ ਰਾਏ ਸਾਂਝਾ ਕਰੋ ਤੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰੋ। ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ, ਕਿਉਂਕਿ ਅਸੀਂ ਇਸ ਵੀਡੀਓ ਦੇ ਵਿੱਚ ਐਸੇ YouTube channel ਬਾਰੇ ਦੱਸਣ ਜਾ ਰਹੇ ਹਾਂ ਜਿਹਦੇ ਵਿੱਚ ਤੁਹਾਨੂੰ 1984 ਵਿੱਚ ਹੱਡ ਬੀਤੀਆਂ ਹੰਢਾਈਆਂ ਜਿਨ੍ਹਾਂ ਨੇ, ਉਹ ਖੁਦ ਆਪਣੀ ਹੱਡ ਬੀਤੀ ਬਾਰੇ ਦੱਸਣਗੇ। ਉਸ ਵੇਲੇ ਦੇ ਲੋਕਾਂ ਤੋਂ ਉਸ ਵੇਲੇ ਦਾ ਦਰਦ ਤੁਸੀਂ ਉਹਨਾਂ ਦੀ ਜ਼ੁਬਾਨੀ ਸੁਣ ਸਕੋਗੇ। ਫਿਲਮ Chamkila Imtiaz ali ਦੁਆਰਾ ਡਾਇਰੈਕਟ ਕੀਤੀ ਗਈ, ਜਿਹਨੂੰ Netflix ਉੱਤੇ ਰਿਲੀਜ਼ ਵੀ ਕਰ ਦਿੱਤਾ ਗਿਆ, ਜਿਹੜੀ ਕਿ Netflix ਉੱਤੇ ਸੁਪਰ ਡੁਪਰ ਹਿੱਟ ਵੀ ਰਹੀ। ਪਰ ਸਾਡੇ ਜ਼ਖਮ ਉਦੋਂ ਹਰੇ ਹੋ ਜਾਂਦੇ ਨੇ ਜਦੋਂ ਸ਼ਹੀਦ Jaswant singh khalra ਜੀ ਦੀ ਜੀਵਨੀ ਤੇ ਬਣੀ ਫਿਲਮ Panjab 95 ਰਿਲੀਜ਼ ਨਹੀਂ ਹੋਣ ਦਿੱਤੀ ਜਾਂਦੀ। ਜੇਕਰ ਤੁਸੀਂ ਇੱਕ ਗਾਇਕ Chamkila ਦੀ ਫਿਲਮ ਰਿਲੀਜ਼ ਕਰ ਸਕਦੇ ਹੋ ਤਾਂ ਤੁਹਾਨੂੰ ਕੀ ਇਤਰਾਜ਼ ਹੈ? ਕੌਮ ਦੇ ਸ਼ਹੀਦ Jaswant singh khalra ਜੀ ਦੀ ਫਿਲਮ ਤੁਸੀਂ ਕਿਉਂ ਨਹੀਂ ਰਿਲੀਜ਼ ਹੋਣ ਦਿੰਦੇ? Amar Singh Chamkila ਨੇ 1980-90 ਦੇ ਦਸ਼ਕ ਵਿੱਚ ਮਿਊਜ਼ਿਕ ਇੰਡਸਟਰੀ ਉੱਤੇ ਰਾਜ ਕੀਤਾ। ਇੱਕ ਸਾਲ ਦੇ ਅੰਦਰ 365 ਦਿਨ ਹੁੰਦੇ ਨੇ, ਪਰ ਚਮਕੀਲੇ ਹੋਰਾਂ ਨੇ 450 ਤੋਂ ਵੱਧ ਅਖਾੜੇ ਲਗਾ ਕੇ ਇੱਕ ਅਜਿਹਾ ਵਰਲਡ ਰਿਕਾਰਡ ਬਣਾਇਆ ਜਿਹਨੂੰ ਨਾ ਤਾਂ ਕੋਈ ਤੋੜ ਸਕਿਆ ਤੇ ਨਾ ਹੀ ਆਉਣ ਵਾਲੇ ਸਮੇਂ ਅੰਦਰ ਕੋਈ ਤੋੜ ਸਕੂਗਾ। ਅਸੀਂ ਬਹੁਤ ਖੁਸ਼ ਹਾਂ ਕਿ ਪੰਜਾਬ ਦੇ ਚਮਕੀਲੇ ਉੱਤੇ ਇੰਨੇ ਉੱਚੇ ਲੈਵਲ ਦੀ ਇੱਕ ਫਿਲਮ ਬਣੀ ਤੇ ਫਿਲਮ ਸੁਪਰ ਡੁਪਰ ਹਿੱਟ ਰਹੀ, ਲੋਕਾਂ ਨੇ ਬਹੁਤ ਪਿਆਰ ਦਿੱਤਾ ਤੇ ਚਮਕੀਲੇ ਦੀ ਕਹਾਣੀ ਪੂਰੀ ਦੁਨੀਆ ਵਿੱਚ ਲਿਆਂਦੀ ਗਈ ਕਿ ਕਿਸ ਤਰ੍ਹਾਂ ਚਮਕੀਲੇ ਦੇ ਨਾਲ ਵਾਲੇ ਸਿੰਗਰ ਜਿਹੜੇ ਉਹ ਤੋਂ ਓਪੋਜੀਸ਼ਨ ਸੀਗੇ, ਉਹ ਸਾਰੇ ਕਿਵੇਂ ਉਹਦੇ ਤੋਂ ਮੱਚਦੇ ਸੀ, ਕਿਵੇਂ ਉਹਦੇ ਤੇ ਸੜਦੇ ਸੀ, ਕਿਵੇਂ ਉਹਨੂੰ ਮਰਵਾਉਣਾ ਚਾਹੁੰਦੇ ਸੀ।
ਇਹ ਸਾਰੀ ਕਹਾਣੀ ਦੁਨੀਆ ਸਾਹਮਣੇ ਲਿਆਂਦੀ ਗਈ, ਅਸੀਂ ਖੁਸ਼ ਹਾਂ, ਪਰ ਪੰਜਾਬ ਦੇ ਕਾਲੇ ਦੌਰ ਦੀ ਸੱਚਾਈ ਦੁਨੀਆ ਸਾਹਮਣੇ ਕਿਉਂ ਨਹੀਂ ਲਿਆਂਦੀ ਜਾਂਦੀ? ਪੰਜਾਬ ਅੰਦਰ ਜਦੋਂ ਪੁਲਿਸ ਵਾਲਿਆਂ ਨੇ ਨਕਲੀ ਐਨਕਾਊਂਟਰ ਕਰਕੇ 12-15 ਸਾਲ ਦੇ ਨੌਜਵਾਨਾਂ ਨੂੰ ਮੌਤ ਦੇ ਘਾਟ ਉਤਾਰਿਆ ਸੀ, ਉਹ ਸੱਚਾਈ ਕਿਉਂ ਨਹੀਂ ਦੁਨੀਆ ਸਾਹਮਣੇ ਲਿਆਂਦੀ ਜਾਂਦੀ? 25,000 ਤੋਂ ਜ਼ਿਆਦਾ ਲਾਵਾਰਿਸ ਲਾਸ਼ਾਂ ਦੇ ਬਣੇ ਵਾਰਿਸ ਸ਼ਹੀਦ Jaswant singh khalra ਜੀ ਦੀ ਜੀਵਨੀ ਲੋਕਾਂ ਸਾਹਮਣੇ ਕਿਉਂ ਨਹੀਂ ਲਿਆਂਦੀ ਜਾਂਦੀ?
ਚਾਨਣ ਘਟ ਰਿਹਾ ਸੀ, ਹਨੇਰੇ ਦੀ ਆਮਦ ਦੇ ਨਿਸ਼ਾਨ ਪ੍ਰਗਟ ਹੋ ਰਹੇ ਸੀ ਤੇ ਕਹਿੰਦੇ ਆ ਲੋਕਾਂ 'ਚ ਹਾਹਾਕਾਰ ਮਚ ਰਹੀ ਸੀ। ਕੋਈ ਕੁਦਰਤੀ ਇਹ ਰਾਹ ਸਾਨੂੰ ਮਿਲ ਗਿਆ, ਜਿੱਥੇ ਜਾ ਕੇ ਅਸੀਂ ਵੇਖਿਆ ਕਿ ਸਾਡੇ ਲਾਪਤਾ ਭਰਾਵਾਂ ਦਾ ਪੂਰਾ ਹਿਸਾਬ ਲਿਖਿਆ ਪਿਆ ਸੀ।
1984 ਵਿੱਚ ਸਿੱਖਾਂ ਦੇ ਕਤਲੇਆਮ ਤੋਂ ਬਾਅਦ Bharat ਸਰਕਾਰ ਨੇ ਟਾਡਾ ਨਾਮ ਦਾ ਇੱਕ ਕਾਨੂੰਨ ਪਾਸ ਕੀਤਾ, ਜਿਹਦੇ ਚੱਲਦੇ ਪੰਜਾਬ ਦੇ ਮੁੱਖ ਮੰਤਰੀ ਬੇਅੰਤ ਸਿੰਘ ਤੇ ਪੰਜਾਬ ਦੇ DGP KPS Gill ਨੇ ਸਿੱਖਾਂ ਉੱਤੇ ਤਸ਼ੱਦਦ ਕਰਨੀ ਬੰਦ ਨਾ ਕੀਤੀ। 15-15 ਸਾਲ ਦੇ ਨੌਜਵਾਨਾਂ ਨੂੰ ਘਰਾਂ ਚੋਂ ਚੱਕ ਕੇ ਉਹਨਾਂ ਦਾ ਨਕਲੀ ਐਨਕਾਊਂਟਰ ਕੀਤਾ ਗਿਆ। ਉਸ ਸਮੇਂ ਜੇਕਰ ਕੋਈ ਸਿੰਘ ਜਾਂ ਬੀਬੀ ਕਿਸੇ ਕੰਮ ਵਜੋਂ ਘਰੋਂ ਬਾਹਰ ਜਾਂਦੇ ਸੀ ਤਾਂ ਉਹ ਕਦੇ ਵੀ ਮੁੜ ਕੇ ਘਰ ਵਾਪਸ ਨਾ ਆਏ। ਆਏ ਦਿਨ ਹਜ਼ਾਰਾਂ ਸਿੱਖਾਂ ਨੂੰ ਬਿਨਾਂ ਕਿਸੇ ਕਾਰਨ ਤੋਂ ਮਾਰ ਦਿੱਤਾ ਜਾਂਦਾ ਸੀ। ਐਸੇ ਮਾਰ ਧਾੜ ਵਿੱਚ ਜਸਵੰਤ ਸਿੰਘ ਦੇ ਦੋ ਦੋਸਤ ਵੀ ਸ਼ਹੀਦ ਹੋ ਗਏ, ਜਿਨ੍ਹਾਂ ਨੂੰ ਲੱਭਣ ਲਈ ਜਸਵੰਤ ਸਿੰਘ ਨੇ ਖੋਜ ਕਰਨੀ ਸ਼ੁਰੂ ਕੀਤੀ। ਐਸੇ ਖੋਜ ਦੇ ਦੌਰਾਨ ਪੰਜਾਬ ਪੁਲਿਸ ਦਾ ਇੱਕ ਕਾਲਾ ਚਿਹਰਾ ਜਸਵੰਤ ਸਿੰਘ ਨੇ ਦੁਨੀਆ ਸਾਹਮਣੇ ਲਿਆਂਦਾ। ਉਹਨਾਂ ਨੇ 25,000 ਤੋਂ ਵੱਧ ਮਾਰੇ ਗਏ ਨੌਜਵਾਨਾਂ ਦੀ ਪੜਤਾਲ ਕੀਤੀ, ਜਿਨ੍ਹਾਂ ਵਿੱਚੋਂ ਕਈਆਂ ਦੀ ਸ਼ਨਾਖਤ ਹੋ ਗਈ, ਪਰ ਜ਼ਿਆਦਾਤਰ ਲੋਕਾਂ ਦਾ ਪਤਾ ਨਾ ਚੱਲ ਸਕਿਆ ਕਿ ਇਹ ਕੌਣ ਹਨ ਅਤੇ ਕਿੱਥੋਂ ਦੇ ਹਨ। ਪੁਲਿਸ ਦੁਆਰਾ ਕੀਤੇ ਐਨੇ ਜ਼ੁਲਮ, ਐਨੇ ਤਸ਼ੱਦਦ ਦਾ Jaswant singh khalra ਜੀ ਕਰਕੇ ਹੀ ਪਤਾ ਲੱਗ ਸਕਿਆ। ਇਸ ਤੋਂ ਬਾਅਦ ਇਹਨਾਂ ਨੇ ਕੈਨੇਡਾ ਜਾ ਕੇ ਇੱਕ ਸਪੀਚ ਦਿੱਤੀ, ਜੋ ਕਿ ਇਹਨਾਂ ਦੀ ਲਾਸਟ ਸਪੀਚ ਸੀ। ਜੇਕਰ ਤੁਸੀਂ ਇਸ ਸਪੀਚ ਨੂੰ ਸੁਣਨਾ ਚਾਹੁੰਦੇ ਹੋ ਤਾਂ ਤੁਹਾਨੂੰ ਲਿੰਕ ਡਿਸਕ੍ਰਿਪਸ਼ਨ ਬਾਕਸ ਵਿੱਚ ਮਿਲ ਜਾਊਗਾ। ਜੋ ਦਰਦ ਇਹਨਾਂ ਨੇ ਬਿਆਨ ਕੀਤਾ, ਆਪਾਂ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਹੈ। ਇਸ ਲਈ ਇਸ ਵੀਡੀਓ ਨੂੰ ਪੂਰਾ ਦੇਖਣ ਤੋਂ ਬਾਅਦ ਉਸ ਸਪੀਚ ਨੂੰ ਜ਼ਰੂਰ ਸੁਣੋ ਤੇ ਪੰਜਾਬ ਦੇ ਹਾਲਾਤ Jaswant singh khalra ਜੀ ਦੇ ਮੂੰਹੋਂ ਤੁਹਾਨੂੰ ਜਾਣਨਾ ਬਹੁਤ ਜ਼ਰੂਰੀ ਹੈ। ਤੇ 6 ਸਤੰਬਰ 1995 ਵਾਲੇ ਦਿਨ ਜਦੋਂ ਭਾਈ ਸਾਹਿਬ ਆਪਣੀ ਕਾਰ ਧੋ ਰਹੇ ਸਨ, ਘਰ ਦੇ ਬਾਹਰ ਇੱਕ ਅਣਜਾਣ ਵੈਨ ਆਈ ਤੇ ਕੁਝ ਪੁਲਿਸ ਵਾਲੇ ਵੈਨ ਵਿੱਚੋਂ ਨਿਕਲੇ ਤੇ ਭਾਈ ਸਾਹਿਬ ਨੂੰ ਅਗਵਾ ਕਰ ਲੈ ਗਏ। ਇਸ ਤੋਂ ਬਾਅਦ ਭਾਈ ਸਾਹਿਬ ਦਾ ਕਿਸੇ ਨੂੰ ਕੁਝ ਪਤਾ ਨਾ ਚੱਲਿਆ ਕਿ ਇਹ ਕਿੱਥੇ ਹਨ ਤੇ ਕਿਸ ਹਾਲ ਵਿੱਚ ਹਨ। ਇੱਕ ਪੁਲਿਸ ਵਾਲੇ ਦੇ ਦੱਸਣ ਅਨੁਸਾਰ ਇਹਨਾਂ ਨੂੰ 48 ਦਿਨ 48 ਅਲੱਗ-ਅਲੱਗ ਜੇਲ੍ਹਾਂ ਵਿੱਚ ਰੱਖਿਆ ਗਿਆ ਤੇ ਇਸ ਤੋਂ ਬਾਅਦ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। 1984 ਤੋਂ ਲੈ ਕੇ 1995 ਤੱਕ ਹੋਏ ਸਿੱਖ ਕਤਲੇਆਮ ਸ਼ਹੀਦ Jaswant singh khalra ਜੀ ਕਰਕੇ ਹੀ ਰੁਕੇ ਸਨ। ਜੇਕਰ ਜਥੇਦਾਰ ਸਾਹਿਬ, ਪੁਲਿਸ ਤੇ ਸਰਕਾਰ ਦੀ ਗੁੰਡਾਗਰਦੀ ਦੁਨੀਆ ਸਾਹਮਣੇ ਨਾ ਲੈ ਕੇ ਆਉਂਦੇ ਤਾਂ ਸ਼ਾਇਦ ਅਸੀਂ ਜੋ ਇਹ ਜ਼ਿੰਦਗੀ ਜੀ ਰਹੇ ਹਾਂ, ਇਹ ਜੀਣ ਦੇ ਕਾਬਿਲ ਨਾ ਹੁੰਦੇ। ਜਿਵੇਂ ਹੁਣ ਸਰਕਾਰਾਂ ਨੇ ਸਾਡੇ ਘਰ ਘਰ ਅੰਦਰ ਨਸ਼ੇ ਦੀ ਮਾਰ ਮਾਰੀ ਹੈ ਸਾਨੂੰ ਖਤਮ ਕਰਨ ਲਈ, ਇਹਨਾਂ ਨੇ ਉਦੋਂ ਬਿਨਾਂ ਕਿਸੇ ਡਰ ਤੋਂ ਸਾਡਾ ਕੀ ਸਲੂਕ ਕਰਨਾ ਸੀ, ਇਹ ਜ਼ਰਾ ਸੋਚ ਕੇ ਤਾਂ ਦੇਖੋ। Diljit Dosanjh ਨੇ shahid jaswant singh khalra ਜੀ ਦੀ ਜੀਵਨੀ ਤੇ ਫਿਲਮ ਤਿਆਰ ਕੀਤੀ ਹੋਈ ਹੈ, ਪਰ ਉਸ ਫਿਲਮ ਨੂੰ ਰਿਲੀਜ਼ ਨਹੀਂ ਕੀਤਾ ਜਾ ਰਿਹਾ, ਕਿਉਂਕਿ ਜਦੋਂ ਸਿੱਖਾਂ ਨਾਲ ਧੱਕੇ ਦੀ ਗੱਲ ਆਊਗੀ ਤਾਂ Bharat ਸਰਕਾਰ ਦਾ ਨਾਮ ਜ਼ਰੂਰ ਹੀ ਆਊਗਾ ਤੇ ਸਰਕਾਰਾਂ ਕੋਲ ਦੋ ਹੀ ਵਿਕਲਪ ਬਚਦੇ ਹਨ, ਜਾਂ ਤਾਂ ਖੁਦ ਬਦਨਾਮ ਹੋ ਕੇ ਸਿੱਖਾਂ ਨਾਲ ਹੋਏ ਧੱਕੇ ਨੂੰ ਦੁਨੀਆ ਤੱਕ ਪਹੁੰਚਣ ਦੇਵੇ, ਜਾਂ ਫਿਰ ਸਿੱਖਾਂ ਦੀ ਆਵਾਜ਼ ਨੂੰ ਦੱਬ ਕੇ ਆਪਣੇ ਆਪ ਨੂੰ ਮਹਾਨ ਦੱਸਿਆ ਜਾਵੇ। ਤੇ ਸਰਕਾਰਾਂ ਆਪਣੇ ਆਪ ਨੂੰ ਮਹਾਨ ਦੱਸਣ ਵਿੱਚ ਕੋਈ ਕਸਰ ਨਹੀਂ ਛੱਡ ਰਹੀਆਂ। ਸਾਨੂੰ ਹੁਣ ਇਕਜੁੱਟ ਹੋਣ ਦੀ ਲੋੜ ਹੈ। ਪਾਰਟੀਆਂ ਪਿੱਛੇ ਲੱਗ ਲੜ ਕੇ ਸਾਨੂੰ ਹੁਣ ਤੱਕ ਕੁਝ ਹਾਸਲ ਨਹੀਂ ਹੋਇਆ ਤੇ ਨਾ ਹੀ ਅੱਗੇ ਹੋਣਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ ਹੁਕਮ ਮੰਨ ਕੇ ਸਾਨੂੰ ਇਕਜੁੱਟ ਹੋਣਾ ਚਾਹੀਦਾ ਹੈ। ਜਿਨ੍ਹਾਂ ਲੋਕਾਂ ਨੇ 1984 ਵੇਲੇ ਆਪਣੇ ਸੀਨੇ ਤੇ ਦਰਦ ਹੰਢਾਇਆ, ਉਹਨਾਂ ਦੇ ਮੂੰਹੋਂ ਜੇਕਰ ਤੁਸੀਂ ਹੱਡ ਬੀਤੀ ਸੁਣਨਾ ਚਾਹੁੰਦੇ ਹੋ ਤਾਂ YouTube ਉੱਤੇ ਚੈਨਲ ਇਨਸਾਫ ਨੂੰ ਦੇਖੋ, ਜਿਹਦਾ ਲਿੰਕ ਡਿਸਕ੍ਰਿਪਸ਼ਨ ਅੰਦਰ ਤੁਹਾਨੂੰ ਮਿਲ ਜਾਊਗਾ। ਕਿਵੇਂ ਸਿੱਖਾਂ ਦੇ ਬੱਚਿਆਂ ਨਾਲ ਜ਼ੁਲਮ ਦੀਆਂ ਹੱਦਾਂ ਪਾਰ ਕੀਤੀਆਂ ਗਈਆਂ, ਤੁਸੀਂ ਖੁਦ ਉਹਨਾਂ ਦੀ ਜ਼ੁਬਾਨੀ ਸੁਣੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।